ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ ਜੀ। ਹੁਣ ਲੱਗੇ ਹਾਂ ਅਸੀਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ। ਨਾਲ ਹੀ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਅਤੇ ਕਮੈਂਟ, ਲਾਈਕ, ਸ਼ੇਅਰ ਕਰਿਓ ਜ਼ਰੂਰ। ਚਲੋ ਹੁਣ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦਾ ਟੌਪਿਕ ਹੈ ਜੀ, ਆਪ ਸਾਰਿਆਂ ਨੇ ਥੰਬਨੇਲ ਦੇਖ ਹੀ ਲਿਆ ਹੋਣਾ ਹੈ। ਥੰਬਨੇਲ ਦੇਖ ਕੇ ਆਪ ਸਾਰਿਆਂ ਨੂੰ ਸਮਝ ਆ ਹੀ ਗਈ ਹੋਣੀ ਹੈ ਵੀ ਕਿਸ ਬਾਰੇ ਵੀਡੀਓ ਹੈ। ਵੀਡੀਓ ਹੈ ਜੀ ਨਾਮ ਸਿਮਰਨ ਬਾਰੇ ਵਿਚਾਰ। ਨਾਮ ਸਿਮਰਨ ਦਾ ਵਿਚਾਰ ਇਹ ਹੈ ਕਿ ਨਾਮ ਆਪ ਹੀ ਜਪਣਾ ਪੈਂਦਾ ਹੈ। ਨਾਮ ਜਿਹੜਾ ਹੈ ਨਾ, ਬਾਣੀ ਜਿਹੜੀ ਹੈ ਨਾ, ਇਹ ਇਕੱਲੀ ਫੋਕੀ ਵਿਚਾਰ ਨਹੀਂ ਹੈ। ਇਹਦੇ ਵਿੱਚ ਆਪ ਹੀ ਨਾਮ ਜਪਣਾ ਪੈਂਦਾ ਹੈ, ਆਪ ਹੀ ਉਦਮ ਕਰਨਾ ਪੈਂਦਾ ਹੈ, ਆਪ ਹੀ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਨੀਵੇਂ ਹੋ ਕੇ, ਜਿੰਨੇ ਅਸੀਂ ਪਰਮਾਤਮਾ ਦੇ ਅੱਗੇ ਨੀਵੇਂ ਹੋਵਾਂਗੇ ਨਾ, ਪਰਮਾਤਮਾ ਸਾਡੀ ਉਨੀ ਹੀ ਜਲਦੀ ਅਰਦਾਸ ਸੁਣਦੇ ਹਨ, ਬੇਨਤੀ ਸੁਣਦੇ ਹਨ। ਇਸ ਕਰਕੇ ਸਾਨੂੰ ਨਾਮ ਸਿਮਰਨ ਦੀ ਜਿਹੜੀ ਹੈ ਨਾ, ਉਦਮ ਆਪ ਹੀ ਕਰਨਾ ਪੈਂਦਾ ਹੈ। ਕਦੀ ਕਦੀ ਇਹ ਹੋ ਜਾਂਦਾ ਹੈ ਕਿ ਇਨਸਾਨ ਜਿਹੜਾ ਹੈ ਨਾ, ਢਿੱਲਾ ਪੈ ਜਾਂਦਾ ਹੈ ਜਾਂ ਬਿਮਾਰ ਹੋ ਜਾਂਦਾ ਹੈ, ਜਾਂ ਫਿਰ ਸਾਡਾ ਆਪਣਾ ਹੀ ਮਨ ਨਹੀਂ ਕਰਦਾ ਕਿ ਅੱਜ ਅਸੀਂ ਬਾਣੀ ਪੜ੍ਹੀਏ, ਲੇਕਿਨ ਬਾਣੀ ਆਪ ਨੂੰ ਪੜ੍ਹਨੀ ਹੀ ਪੈਂਦੀ ਹੈ। ਇਹਦੇ ਨਾਲ ਕੀ ਹੁੰਦਾ ਹੈ ਕਿ ਹੌਲੀ ਹੌਲੀ ਪਹਿਲੇ ਮਨ ਦੀ ਮੈਲ ਜਿਹੜੀ ਹੈ ਨਾ, ਉਹ ਲੱਥਦੀ ਹੈ। ਹੌਲੀ ਹੌਲੀ ਜਦੋਂ ਅਸੀਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਸਿਮਰਨ ਕਰਦੇ ਹਾਂ ਨਾ, ਤੇ ਪਹਿਲੇ ਸਾਡੀ ਜਿਹੜੀ ਹੈ ਮਨ ਦੀ ਮੈਲ ਹੈ ਨਾ ਜਿਹੜੀ, ਇਹ ਦੂਰ ਹੁੰਦੀ ਹੈ। ਦੂਸਰਾ ਇਹ ਹੁੰਦਾ ਹੈ ਕਿ ਸਾਡੇ ਅੰਦਰ ਜਿਹੜਾ ਹੈ ਨਾ, ਨਾਮ ਆਸਤੇ ਆਸਤੇ ਟਿਕਣਾ ਸ਼ੁਰੂ ਹੋ ਜਾਂਦਾ ਹੈ। ਤੇ ਤੀਸਰਾ ਇਹ ਹੁੰਦਾ ਹੈ ਕਿ ਸਾਡੇ ਜਿਹੜੇ ਅੰਦਰ ਦੇ ਵਿਚਾਰ ਹਨ, ਜਿਹੜੇ ਸਾਨੂੰ ਅੰਦਰ ਵਿਚਾਰ ਹੁੰਦੇ ਆ ਸਾਡੇ, ਕਿਸੇ ਦੀ ਨਿੰਦਿਆ, ਚੁਗਲੀ ਜਾਂ ਫਿਰ ਕਿਸੇ ਦੇ ਨਾਲ ਧੋਖਾ ਕਰਨਾ, ਇਹ ਸਾਡੇ ਅੰਦਰੋਂ ਜਿਹੜਾ ਹੈ ਨਾ, ਉਹ ਫਿਰ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਫਿਰ ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਕਿਸੇ ਨੂੰ ਧੋਖਾ ਦਈਏ, ਕਿਸੇ ਦੇ ਨਾਲ ਅਸੀਂ ਬਦਤਮੀਜ਼ੀ ਕਰੀਏ ਜਾਂ ਫਿਰ ਕਿਸੇ ਦੇ ਨਾਲ ਅਸੀਂ ਬੁਰੀਆਂ ਵਿਚਾਰਾਂ ਕਰੀਏ, ਕਿਸੇ ਦੀ ਨਿੰਦਿਆ ਕਰੀਏ ਬਹਿ ਕੇ। ਜਿੱਦਾਂ ਦੋ ਤਿੰਨ ਜਣੀਆਂ ਬਹਿ ਜਾਂਦੀਆਂ ਹਨ ਤੇ ਨਿੰਦਿਆ ਕਰਦੀਆਂ ਹਨ, ਉਹ ਫਿਰ ਸਾਡੇ ਮਨ ਦੇ ਅੰਦਰੋਂ ਸਾਰਾ ਹੀ ਖਤਮ ਹੋ ਜਾਂਦਾ ਹੈ। ਫਿਰ ਨਹੀਂ ਸਾਡਾ ਦਿਲ ਕਰਦਾ, ਮਨ ਸਾਡਾ ਫਿਰ ਗੁਰੂ ਸਾਹਿਬ ਜਿਹੜੇ ਹਨ ਨਾ, ਉਹ ਸਾਨੂੰ ਬੁਰਿਆਂ ਕੰਮਾਂ ਤੋਂ ਆਪ ਹੀ ਰੋਕ ਦਿੰਦੇ ਹਨ, ਆਪ ਹੀ ਸਾਡੀ ਬਾਂਹ ਫੜ ਕੇ ਤੇ ਸਾਨੂੰ ਚੰਗੇ ਪਾਸੇ ਵਾਹਿਗੁਰੂ ਸਾਹਿਬ ਜਿਹੜੇ ਹਨ, ਉਹ ਲਗਾਉਂਦੇ ਹਨ। ਇਸੇ ਕਰਕੇ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਹੈ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਅਸੀਂ ਆਪਣਾ ਪਿਤਾ ਮੰਨਦੇ ਹਾਂ, ਮਾਤਾ ਪਿਤਾ ਸਾਰਾ ਹੀ ਕੁਛ ਸਾਡੇ ਗੁਰੂ ਗ੍ਰੰਥ ਸਾਹਿਬ ਹੀ ਹਨ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਫਿਰ ਆਪਣੇ ਲੜ ਲਾਉਂਦੇ ਹਨ। ਇਸ ਕਰਕੇ ਜਿਹੜਾ ਨਾਮ ਸਿਮਰਨ ਹੈ ਨਾ, ਇਹ ਬਹੁਤ ਹੀ ਜ਼ਰੂਰੀ ਹੈ। ਸਿਮਰਨ ਅਸੀਂ ਵੀ ਕਰ ਸਕਦੇ ਹਾਂ। ਸਿਮਰਨ ਕਰੋ, ਵਾਹਿਗੁਰੂ ਵਾਹਿਗੁਰੂ ਬੋਲੋ। ਰਾਤ ਨੂੰ ਜਦੋਂ ਤੁਸੀਂ ਸੌਂਦੇ ਹੋ ਨਾ, ਤੇ ਸੋਹਿਲਾ ਸਾਹਿਬ ਪੜ੍ਹ ਕੇ ਜ਼ਰੂਰ ਸੌਣਾ ਹੈ।
ਸੋਹਿਲਾ ਸਾਹਿਬ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡੀ ਕਿਰਪਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕਿਹਾ ਹੈ ਕਿ ਇੱਕ ਵਾਰੀ ਕਿਸੇ ਸੇਠ ਦੇ ਘਰ, ਬਿਜ਼ਨਸਮੈਨ ਸੀ ਉਹ, ਤੇ ਚੋਰੀ ਹੁੰਦੀ ਸੀ। ਚੋਰ ਇੱਕ ਨੇ ਕੀ ਕੀਤਾ ਕਿ ਮੈਂ ਇੱਕ 8 ਦਿਨ ਲਗਾਤਾਰ ਉਹਦੇ ਪਿੱਛੇ ਪਿੱਛੇ ਫਿਰਿਆ ਕਿ ਮੈਂ ਚੋਰੀ ਕਰਨੀ ਹੈ, ਦਾਅ ਲਾਉਣਾ ਹੈ, ਉਹਦੇ ਘਰ ਜਾਣਾ ਹੈ, ਚੋਰੀ ਕਰਨੀ ਹੈ ਜਾ ਕੇ, ਤੇ ਇਹ ਤੇ ਘਰੋਂ ਬਾਹਰ ਹੀ ਨਹੀਂ ਨਿਕਲਦਾ, ਜਾਂ ਫਿਰ ਇਹ ਕਿਹੜੇ ਪਾਸੇ। ਤੇ ਸੇਠ ਜਿਹੜਾ ਸੀ ਉਹ ਬਾਬੇ ਨਾਨਕ ਦੇ ਕੋਲ ਆਇਆ ਤੇ ਕਹਿੰਦਾ, ਬਾਬਾ ਨਾਨਕ ਜੀ, ਮੈਨੂੰ ਨਾ ਬੜਾ ਡਰ ਲੱਗਦਾ ਹੈ, ਮੇਰੇ ਕੋਲ ਪੈਸਾ ਤੇ ਬਹੁਤ ਹੈ, ਲੇਕਿਨ ਮੈਨੂੰ ਇਹ ਹੈ ਕਿ ਕਿਤੇ ਉਹ ਮੇਰਾ ਚੋਰੀ ਨਾ ਹੋ ਜਾਏ ਧਨ ਦੌਲਤ। ਉਸ ਵਕਤ ਗੁਰੂ ਨਾਨਕ ਪਾਤਸ਼ਾਹ ਜੀ ਉਹਨੂੰ ਕਹਿੰਦੇ ਹਨ ਕਿ ਤੂੰ ਇੱਦਾਂ ਕਰ ਕਿ ਰਾਤ ਨੂੰ ਸੌਣ ਲੱਗਿਆਂ ਕੀਰਤਨ ਸੋਹਿਲਾ ਪੜ੍ਹਿਆ ਕਰ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਵੀ ਇਹੋ ਹੀ ਫਰਮਾਨ ਕੀਤਾ ਕਿ ਕੀਰਤਨ ਸੋਹਿਲਾ ਪੜ੍ਹ ਕੇ ਜਿਹੜਾ ਸੋਏਗਾ ਨਾ, ਉਹਦੇ ਘਰ ਦੇ ਚਾਰ ਦੁਆਰੇ ਪਹਿਰਾ ਲੱਗ ਜਾਏਗਾ, ਇੱਕ ਲੌਕ ਲੱਗ ਜਾਏਗਾ, ਗੁਰਬਾਣੀ ਦਾ ਲੌਕ। ਕਹਿੰਦੇ ਹਨ ਨਾ, ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। ਇੱਦਾਂ ਹੀ ਹੋਇਆ, ਸੇਠ ਜਿਹੜਾ ਸੀ ਨਾ, ਉਹ ਸੌਂ ਗਿਆ। ਕੀਰਤਨ ਸੋਹਿਲਾ ਉਸ ਦਿਨ ਉਹਨੇ ਨਹੀਂ ਪੜ੍ਹਿਆ, ਰਾਤ ਨੂੰ ਮਨ ਦੇ ਅੰਦਰ ਸੌਣ ਲੱਗਿਆ ਨਹੀਂ ਪੜ੍ਹਿਆ। ਤੇ ਸੁੱਤਾ ਸੁੱਤਾ ਅਚਾਨਕ ਹੀ ਨਾ ਉਹਦੇ ਘਰ ਵਿੱਚ ਚੋਰ ਆ ਗਿਆ ਤੇ ਚੋਰ ਨੇ ਕੀ ਕੀਤਾ ਵੀ ਸਾਰੀਆਂ ਚੀਜ਼ਾਂ ਉਹਦੀਆਂ ਪੰਡ ਬੰਨ੍ਹ ਲਈ। ਪੰਡ ਬੰਨ੍ਹ ਕੇ ਤੇ ਜਦੋਂ ਤੁਰਨ ਲੱਗਾ ਤੇ ਸੇਠ ਨੂੰ ਅਚਾਨਕ ਹੀ ਜਾਗ ਆ ਗਈ ਰਾਤ ਦੇ 1:30-2 ਵਜੇ ਨਾਲ। ਤੇ ਸੇਠ ਨੂੰ ਆਪਣੇ ਆਪ ਹੀ ਉਹਨੂੰ ਯਾਦ ਆਇਆ ਕਿ ਮੈਂ ਤੇ ਅੱਜ ਕੀਰਤਨ ਸੋਹਿਲਾ ਨਹੀਂ ਪੜ੍ਹਿਆ। ਉਹਨੇ ਉਸੇ ਟਾਈਮ ਕੀਰਤਨ ਸੋਹਿਲਾ ਜਿਹੜਾ ਸੀ ਨਾ ਆਪਣੇ ਮਨ ਅੰਦਰ ਚਲਾਉਣਾ ਸ਼ੁਰੂ ਕਰ ਦਿੱਤਾ। ਉਹਦੇ ਘਰ ਦੇ ਦੁਆਲੇ ਸਾਰੇ ਪਾਸੇ ਨਾ ਤੇ ਉਹਦੇ ਦੁਆਲੇ ਸ਼ਬਦ ਦੀ ਜਿਹੜੀ ਸੀ ਨਾ ਚੌਂਕੀ ਉਹ ਲੱਗ ਗਈ ਤੇ ਚੋਰ ਦਾ ਸਮਾਨ ਜਿਹੜਾ ਸੀ ਨਾ, ਜਿੰਨਾ ਚੁੱਕਿਆ ਸੀ ਸੇਠ ਦਾ ਸਮਾਨ, ਉਹ ਉੱਥੇ ਦਾ ਉੱਥੇ ਡਿੱਗ ਗਿਆ। ਨਾ ਚੋਰ ਬਾਹਰ ਜਾਣ ਜੋਗਾ ਤੇ ਨਾ ਅੰਦਰ ਬਹਿਣ ਜੋਗਾ, ਫਸ ਗਿਆ ਉਹ। ਫਿਰ ਜਦੋਂ ਸੇਠ ਜਾਗਿਆ ਤੇ ਸੇਠ ਨੇ ਪੁੱਛਿਆ ਵੀ ਤੂੰ ਇਹ ਕੀ ਕਰ ਰਿਹਾ ਹੈ? ਤੇ ਸੇਠ ਨੇ ਉਹਨੂੰ ਫੜਾਉਣ ਦੀ ਕੋਸ਼ਿਸ਼ ਕੀਤੀ ਕਿ ਚਲੋ ਇਹਨੂੰ ਮੈਂ ਹੁਣ ਪੁਲਿਸ ਵਿੱਚ ਫੜਾਉਣਾ ਹੈ, ਇਹਨੇ ਮੇਰੇ ਘਰ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਉਹ ਚੋਰ ਦੱਸਦਾ ਹੈ ਕਿ ਮੈਂ ਆਇਆ ਤੇ ਚੋਰੀ ਕਰਨ ਸੀ, ਮੈਂ ਹਫ਼ਤਾ ਹੋ ਗਿਆ ਸੀ ਤੇਰੇ ਪਿੱਛੇ ਲੱਗਿਆ ਹੋਇਆ ਸੀ ਕਿ ਇਹ ਸੇਠ ਦੇ ਘਰ ਮੈਂ ਅੱਜ ਚੋਰੀ ਕਰਨੀ ਹੀ ਕਰਨੀ ਹੈ, ਲੇਕਿਨ ਮੈਂ ਸਾਰਾ ਕੁਛ ਬੰਨ੍ਹ ਲਿਆ, ਪੈਸਾ ਵੀ, ਸੋਨਾ ਵੀ, ਸਾਰਾ ਕੁਛ। ਤੇ ਫਿਰ ਜਦੋਂ ਮੈਂ ਜਾਣ ਲੱਗਾ ਤੇ ਅਚਾਨਕ ਹੀ ਪਤਾ ਨਹੀਂ ਕੋਈ ਰੋਸ਼ਨੀ ਜਿਹੀ ਹੋਈ ਤੇ ਮੈਨੂੰ ਮੇਰਾ ਸਾਰਾ ਕੁਛ ਹੀ ਜਿਹੜਾ ਸੀ ਉੱਥੇ ਰੱਖਿਆ ਰਹਿ ਗਿਆ। ਮੈਂ ਘਰੋਂ ਬਾਹਰ ਨਹੀਂ ਜਾ ਸਕਿਆ ਤੇਰੇ ਦਰਵਾਜ਼ੇ ਦੇ ਅੱਗੇ, ਜਦੋਂ ਦਰਵਾਜ਼ਾ ਤੇ ਖੁੱਲ੍ਹਾ ਸੀ, ਲੇਕਿਨ ਮੈਂ ਬਾਹਰ ਨਹੀਂ ਜਾ ਸਕਿਆ। ਮੈਨੂੰ ਇੱਦਾਂ ਮਹਿਸੂਸ ਹੋਇਆ ਕਿ ਮੈਂ ਹੁਣ ਇੱਥੇ ਡਿੱਗ ਜਾਣਾ ਹੈ। ਤੇ ਫਿਰ ਗੁਰੂ ਅਰਜਨ ਦੇਵ ਸਾਹਿਬ ਜੀ ਤੇ ਬਾਬਾ ਨਾਨਕ ਜੀ ਦਾ ਫਰਮਾਇਆ ਹੋਇਆ ਜਿਹੜਾ ਸੀ ਵੀ ਕੀਰਤਨ ਸੋਹਿਲਾ ਪੜ੍ਹਨਾ ਹੈ, ਪੜ੍ਹਨਾ ਹੀ ਪੜ੍ਹਨਾ ਹੈ। ਤੇ ਚੋਰ ਨੇ ਪੁੱਛਿਆ ਸੇਠ ਨੂੰ ਕਿ ਤੂੰ ਕੀ ਕਰ ਰਿਹਾ ਸੀ? ਤੂੰ ਤੇ ਸੁੱਤਾ ਹੋਇਆ ਸੀ, ਤੂੰ ਕਿੱਦਾਂ ਜਾਗਿਆ? ਤੂੰ ਮੇਰੇ ਪਿੱਛੇ ਵੀ ਨਹੀਂ ਆਇਆ, ਲੇਕਿਨ ਮੈਂ ਆਪਣੇ ਆਪ ਹੀ ਸਾਰਾ ਸਮਾਨ ਥੱਲੇ ਰੱਖ ਦਿੱਤਾ। ਤੇ ਸੇਠ ਨੇ ਫਿਰ ਕਿਹਾ ਕਿ ਮੈਂ ਜਿਹੜਾ ਸੀ ਨਾ ਮੰਤਰ ਆਪਣੇ ਗੁਰੂ ਦਾ ਦਿੱਤਾ ਹੋਇਆ ਪੜ੍ਹਨਾ ਭੁੱਲ ਗਿਆ ਸੀ। ਅੱਜ ਮੈਂ ਸੁੱਤੇ ਸੁੱਤੇ ਨੇ ਜਦੋਂ ਮੰਤਰ ਪੜ੍ਹਿਆ ਤੇ ਮੈਨੂੰ ਅਹਿਸਾਸ ਹੋਇਆ ਕਿ ਮੇਰੇ ਘਰ ਵਿੱਚ ਤੂੰ ਆ ਗਿਆ ਹੈ, ਮੇਰਾ ਪਿੱਛਾ ਕਰ ਰਿਹਾ ਸੀ, ਮੈਨੂੰ ਤੇ ਪਤਾ ਸੀ, ਲੇਕਿਨ ਮੈਂ ਆਪ ਹੀ ਭੁੱਲ ਗਿਆ ਸੀ। ਉਸ ਚੋਰ ਨੇ ਫਿਰ ਸੇਠ ਦੇ ਪੈਰੀਂ ਪੈ ਕੇ ਕਿਹਾ, ਤੇਰਾ ਗੁਰੂ ਕਿਹੜਾ ਹੈ? ਮੈਨੂੰ ਆਪਣੇ ਗੁਰੂ ਸਾਹਿਬ ਦੇ ਕੋਲ ਲੈ ਕੇ ਚੱਲ। ਫਿਰ ਉਹ ਸੇਠ ਗੁਰੂ ਸਾਹਿਬ ਦੇ ਕੋਲ ਲੈ ਕੇ ਆਉਂਦਾ ਹੈ ਚੋਰ ਨੂੰ, ਤੇ ਚੋਰ ਵੀ ਸਿੱਧੇ ਰਸਤੇ ਤੇ ਪੈ ਜਾਂਦਾ ਹੈ। ਇਹ ਹੈ ਬਾਣੀ ਦਾ ਸਤਿਕਾਰ, ਬਾਣੀ ਦੀ ਕਰਾਮਾਤ। ਗੁਰਬਾਣੀ ਦੇ ਨਾਲ ਜੁੜੋ, ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਵੀ ਕਹੋ ਕਿ ਗੁਰੂ ਸਾਹਿਬ ਤੇ ਭਰੋਸਾ ਰੱਖੋ, ਗੁਰੂ ਸਾਹਿਬ ਤੋਂ ਸਿਵਾ ਤੁਹਾਡੀ ਕੋਈ ਹੋਰ ਵੀ ਮਦਦ ਨਹੀਂ ਕਰ ਸਕਦਾ। ਜਿਹੜੇ ਇਨਸਾਨ ਨੂੰ ਆਪਣੇ ਉੱਤੇ ਬਹੁਤ ਬਲ ਹੁੰਦਾ ਹੈ ਨਾ, ਹਾਥੀ ਵਾਂਗੂ ਬਲ ਹੁੰਦਾ ਹੈ, ਲੇਕਿਨ ਉਹ ਹਾਥੀ ਇਹ ਭੁੱਲ ਜਾਂਦਾ ਹੈ ਕਿ ਕੀੜੀ ਜਿਹੜੀ ਹੈ ਨਾ, ਅਗਰ ਉਹਦੀ ਸੁੰਡ ਵਿੱਚ ਵੜ ਕੇ ਲੜ ਜੇ ਤੇ ਹਾਥੀ ਦੀ ਮੌਤ ਹੋ ਜਾਂਦੀ ਹੈ। ਸੋ ਆਪ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ, ਸਿਮਰਨ ਜਿਹੜਾ ਹੈ ਨਾ ਉਹ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਮੂਲ ਮੰਤਰ ਪੜ੍ਹੋ, ਬੀਜ ਮੰਤਰ, ਗੁਰੂ ਦਾ ਬੀਜ ਮੰਤਰ ਜਿਹੜਾ ਹੈ ਨਾ, ਉਹ ਜਦੋਂ ਤੁਸੀਂ ਪੜ੍ਹੋਗੇ ਵਾਹਿਗੁਰੂ ਵਾਹਿਗੁਰੂ ਸਿਮਰਨ ਦੇ ਨਾਲ ਮੂਲ ਮੰਤਰ, ਤੇ ਤੁਹਾਡੇ ਹਿਰਦੇ ਰੂਪੀ ਜਿਹੜੀ ਧਰਤੀ ਹੈ ਨਾ, ਉਹ ਆਪਣੇ ਆਪ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਉਹਦੇ ਵਿੱਚ ਨਾਮ ਦਾ ਬੀਜ ਬੀਜ ਦੇਣਗੇ। ਫਿਰ ਤੁਹਾਨੂੰ ਕੋਈ ਵੀ ਡਰਾ ਨਹੀਂ ਸਕਦਾ, ਕੋਈ ਧੋਖਾ ਨਹੀਂ ਦੇ ਸਕਦਾ ਤੁਹਾਨੂੰ। ਸੋ ਆਪ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।